ਧਾਰਮਿਕ ਜਗਤ ਦੇ ਵਿੱਚ ਜਦੋਂ ਵੀ ਪਰਮਾਤਮਾ ਦੀ ਨਾਮ ਜਪਣ ਦੀ, ਬੰਦਗੀ ਕਰਨ ਦੀ, ਉਹਦੇ ਦਰਸ਼ਨ ਦੀਦਾਰ ਕਰਨ ਦੀ ਵਿਚਾਰ ਚੱਲਦੀ ਹੈ, ਕਥਾ ਚੱਲਦੀ ਹੈ, ਵਿਚਾਰ ਹੁੰਦੇ ਨੇ, ਆਪਸ ਵਿੱਚ ਡਿਸਕਸ਼ਨ ਕਰਦੇ ਨੇ, ਤਾਂ ਇਹਨਾਂ ਦੇ ਵਿੱਚੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਬਹੁਤ ਸਾਰੇ ਮਹਾਨ ਵਾਕ ਸਾਡੇ ਸਾਹਮਣੇ ਆ ਜਾਂਦੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਬਚਨ ਹੈ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਜੇ ਆਪਾਂ ਕਿਸੇ ਦੇ ਬਾਰੇ ਕੋਈ ਦੱਸਣਾ ਹੋਵੇ, ਜਦੋਂ ਕਿ ਉਸ ਨੂੰ ਆਪਾਂ ਆਪ ਖੁਦ ਨਾ ਦੇਖਿਆ ਹੋਵੇ, ਉਹਦੇ ਬਾਰੇ ਕੁਝ ਨਾ ਸੁਣਿਆ ਹੋਵੇ, ਉਸ ਦੇ ਬਾਰੇ ਕੁਝ ਆਪਣੇ ਕੋਲ ਜਾਣਕਾਰੀ, ਨੌਲੇਜ ਨਾ ਹੋਵੇ, ਤਾਂ ਆਪਾਂ ਉਸ ਨੂੰ ਕਿਸ ਤਰ੍ਹਾਂ ਦੂਜੇ ਦੇ ਕੋਲੇ ਐਕਸਪਲੇਨ ਕਰ ਸਕਦੇ ਹਾਂ, ਕਿਸ ਤਰ੍ਹਾਂ ਦੂਜੇ ਨੂੰ ਸਮਝਾ ਸਕਦੇ ਹਾਂ? ਤਾਂ ਇਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਇੱਕ ਥਾਂ ਤੇ ਹੋਰ ਪ੍ਰਮਾਣ ਦਿੰਦੇ ਨੇ ਕਿ ਵਿਣ ਡਿਠਾ ਕਿਆ ਸਲਾਹੀਐ, ਅੰਧਾ ਅੰਧ ਕਮਾਏ। ਬਿਨਾਂ ਦੇਖੇ ਤੋਂ ਵਾਹਿਗੁਰੂ ਦੀ ਕਿਸ ਤਰ੍ਹਾਂ ਸਿਫਤ ਕਰਾਂ? ਇਹ ਤਾਂ ਫਿਰ ਅੰਧੇ ਦੀ ਗੱਲ ਹੈ ਕਿ ਜਿਵੇਂ ਅੰਧਾ ਇਨਸਾਨ ਅੱਖਾਂ ਤੋਂ ਅੰਨ੍ਹਾ ਹੋਣ ਕਰਕੇ ਉਹ ਕਿਸ ਤਰ੍ਹਾਂ ਕਿਸੇ ਦੀ ਸਿਫਤ ਸਲਾਹ ਕਰ ਸਕਦਾ ਹੈ, ਕਿਉਂਕਿ ਜਦੋਂ ਉਹ ਦੇਖ ਹੀ ਨਹੀਂ ਸਕਦਾ ਤੇ ਫਿਰ ਉਹ ਕਿਸੇ ਦੇ ਬਾਰੇ ਕੀ ਬਿਆਨ ਕਰ ਸਕਦਾ ਹੈ? ਪਰ ਅਸੀਂ ਇਹ ਸਮਝਿਆ ਹੋਇਆ ਕਿ ਕੇਵਲ ਅੱਖਾਂ ਦੇ ਨਾਲ ਹੀ ਜੋ ਅਸੀਂ ਦਰਸ਼ਨ ਕਰਦੇ ਹਾਂ, ਇਸ ਨੂੰ ਹੀ ਦਰਸ਼ਨ ਕਿਹਾ ਜਾਂਦਾ ਹੈ। ਦਰਸ਼ਨ ਦੀ ਫਿਲਾਸਫੀ ਦੇ ਵਿੱਚ ਜੇ ਦੇਖਿਆ ਜਾਏ ਤਾਂ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਪ੍ਰਮਾਣ ਮਿਲ ਜਾਂਦੇ ਨੇ, ਬਹੁਤ ਸਾਰੀਆਂ ਉਦਾਹਰਨਾਂ ਮਿਲ ਜਾਂਦੀਆਂ ਨੇ। ਵਿਦਵਾਨਾਂ ਨੇ, ਦਾਰਸ਼ਨਿਕਾਂ ਨੇ, ਬਹੁਤ ਸਾਰੇ ਵਿਦਵਾਨ ਸੱਜਣਾਂ ਨੇ, ਸੰਤ ਜਨਾਂ ਨੇ, ਮਹਾਂਪੁਰਖਾਂ ਨੇ ਖਾਸ ਤੌਰ ਤੇ ਚਾਰ ਤਰ੍ਹਾਂ ਦੇ ਜਿਹੜੇ ਦਰਸ਼ਨ ਹੈ, ਉਹ ਮੰਨੇ ਨੇ। ਪਹਿਲਾ ਜਿਹੜਾ ਸ਼ਰਵਣ ਦਰਸ਼ਨ ਹੈ, ਸ਼ਰਵਣ ਦਾ ਭਾਵ ਹੈ ਸੁਣਨਾ, ਜਿਹਨੂੰ ਜਪ ਬਾਣੀ ਦੇ ਵਿੱਚ ਆਪਾਂ ਆਮ ਤਕਰੀਬਨ ਰੋਜ਼ ਦੇ ਨਿਤਨੇਮ ਵਿੱਚ ਪੜ੍ਹਦੇ ਹਾਂ, ਸੁਣਿਐ ਲਾਗੈ ਸਹਿਜ ਧਿਆਨ। ਸੁਣਨ ਦੇ ਨਾਲ ਜਿਸ ਦੇ ਬਚਨਾਂ ਨੂੰ, ਜਿਸ ਦੇ ਗੁਣਾਂ ਨੂੰ, ਜਿਸ ਦੀ ਉਪਮਾ ਵਡਿਆਈ ਨੂੰ ਸੁਣ ਕੇ ਅਸੀਂ ਹਾਸਲ ਕਰਦੇ ਹਾਂ ਤੇ ਉਸ ਨੂੰ ਸੁਣ ਕੇ ਸਾਡੀ ਜਿਹੜੀ ਸੁਰਤ ਹੈ, ਉਹ ਵਾਹਿਗੁਰੂ ਦੇ ਵਿੱਚ ਜੁੜ ਜਾਂਦੀ ਹੈ ਤੇ ਅਸੀਂ ਇਸ ਨੂੰ ਵੀ ਦਰਸ਼ਨ ਮੰਨਦੇ ਹਾਂ, ਇਹਨੂੰ ਸਰਵਣ ਦਰਸ਼ਨ ਕਿਹਾ ਜਾਂਦਾ ਹੈ। ਆਪਣੀ ਸੰਸਾਰਕ ਦੁਨੀਆ ਦੇ ਵਿੱਚ ਆਪਾਂ ਬਹੁਤ ਸਾਰੀਆਂ ਆਵਾਜ਼ਾਂ ਆਪਣੇ ਕੰਨਾਂ ਦੇ ਵਿੱਚ ਪੈਂਦੀਆਂ, ਸੜਕ ਤੇ ਬੱਸਾਂ, ਗੱਡੀਆਂ, ਕਾਰਾਂ ਦੀਆਂ ਆਵਾਜ਼ਾਂ ਪੈਂਦੀਆਂ, ਜਾਨਵਰਾਂ ਦੇ ਚੀਕ ਚਿਹਾੜ ਦੀਆਂ, ਲੋਕਾਂ ਦੇ ਬੋਲਣ ਦੀਆਂ ਆਵਾਜ਼ਾਂ ਪੈਂਦੀਆਂ, ਪਰ ਜਿਸ ਪਾਸੇ ਆਪਣਾ ਮਨ ਇਕਾਗਰ ਹੋ ਜਾਂਦਾ ਹੈ, ਸੁਰਤ ਜਿਸ ਪਾਸੇ ਨੂੰ ਜੁੜ ਜਾਂਦੀ, ਉਹ ਚੀਜ਼ ਸਾਨੂੰ ਜ਼ਿਆਦਾ ਸੁਣਾਈ ਦੇਣ ਲੱਗਦੀ ਹੈ। ਇਸੇ ਕਰਕੇ ਦੁਨੀਆ ਦੇ ਇਸ ਸ਼ੋਰ ਸ਼ਰਾਬੇ ਦੇ ਵਿੱਚ ਅਸੀਂ ਕੰਨਾਂ ਦੇ ਰਾਹੀਂ ਵਾਹਿਗੁਰੂ ਦੀ ਆਵਾਜ਼ ਨੂੰ ਸੁਣਦੇ ਨਹੀਂ।
ਹਾਲਾਂਕਿ ਸਰਵਣ ਦਰਸ਼ਨ ਜਿਹੜੇ ਆ, ਉਹ ਸਭ ਤੋਂ ਪਹਿਲੇ ਨੰਬਰ ਤੇ ਆਉਂਦੇ ਨੇ, ਕਿਉਂਕਿ ਸੁਣਨ ਦੀਆਂ ਚਾਰ ਪੌੜੀਆਂ ਜਪ ਬਾਣੀ ਦੇ ਵਿੱਚ ਸਤਿਗੁਰੂ ਜੀ ਮਹਾਰਾਜ ਨੇ ਸਾਨੂੰ ਪ੍ਰਮਾਣ ਕਰਕੇ ਦਿੱਤੀਆਂ ਨੇ ਕਿ ਸੁਣਨ ਦੇ ਨਾਲ ਅਸੀਂ ਬਹੁਤ ਕੁਝ ਹਾਸਲ ਕਰ ਸਕਦੇ ਨੇ। ਦੂਜੇ ਨੰਬਰ ਤੇ ਜੋ ਦਰਸ਼ਨ ਆਉਂਦੇ ਨੇ, ਉਹਨਾਂ ਨੂੰ ਚਿੱਤਰ ਦਰਸ਼ਨ ਕਿਹਾ ਜਾਂਦਾ ਹੈ, ਜਿਸ ਨੂੰ ਭਾਵ ਕਿ ਕਿਸੇ ਦੀ ਮੂਰਤ ਨੂੰ ਦੇਖ ਕੇ, ਕਿਸੇ ਦੇ ਚਿੱਤਰ ਨੂੰ ਦੇਖ ਕੇ ਅਸੀਂ ਉਸ ਤੋਂ ਅੰਦਾਜ਼ਾ ਲਾ ਸਕਦੇ ਹਾਂ ਤੇ ਉਸ ਦੇ ਬਾਰੇ ਕੁਝ ਸਮਝ ਸਕਦੇ ਹਾਂ, ਜਿਹਨੂੰ ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਪ੍ਰਮਾਣ ਕਰਦੇ ਨੇ ਕਿ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਜਿਹੜੀ ਗੁਰੂ ਦੀ ਮੂਰਤੀ ਹੈ, ਗੁਰੂ ਦਾ ਚਿੱਤਰ ਹੈ, ਜਿਹਨੂੰ ਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਹੋਰ ਬਹੁਤ ਅਨੇਕਾਂ ਪ੍ਰਮਾਣ ਦੇ ਕੇ ਸਮਝਾਉਣ ਦਾ ਯਤਨ ਕੀਤਾ ਹੈ। ਪਰ ਇੱਥੇ ਥੋੜ੍ਹਾ ਜਿਹਾ ਸਾਡਾ ਧਿਆਨ ਮੂਰਤੀ ਪੂਜਾ ਵੱਲ ਚਲਾ ਜਾਵੇਗਾ, ਜੇਕਰ ਇਹ ਸਪਸ਼ਟ ਨਾ ਕੀਤਾ ਜਾਵੇ ਕਿ ਗੁਰੂ ਦੀ ਮੂਰਤ ਕੀ ਹੈ। ਜਿਹੜਾ ਨਿਰੰਕਾਰ ਹੈ, ਜਿਸ ਦਾ ਕੋਈ ਰੂਪ ਰੰਗ ਰੇਖ ਪੇਖ ਕੋਈ ਨਹੀਂ, ਜੋ ਨਿਰਭਉ ਹੈ, ਨਿਰਵੈਰ ਹੈ, ਉਸ ਦੀ ਮੂਰਤ ਅਸੀਂ ਕਿਸ ਤਰ੍ਹਾਂ ਕਲਪਨਾ ਉਸ ਦੀ ਕਰ ਸਕਦੇ ਹਾਂ? ਕਿਉਂਕਿ ਗੁਰਬਾਣੀ ਦੇ ਵਿੱਚ ਹੀ ਇਸ ਦਾ ਉੱਤਰ ਦਿੱਤਾ ਹੈ, ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਦੀ ਜਿਹੜੀ ਮੂਰਤੀ ਹੈ, ਉਹ ਗੁਰੂ ਦਾ ਗਿਆਨ ਹੀ ਗੁਰੂ ਦੀ ਮੂਰਤੀ ਹੈ। ਜਿਸ ਤਰ੍ਹਾਂ ਦਾ ਗਿਆਨ ਆਪਾਂ ਹਾਸਲ ਕਰਦੇ ਹਾਂ, ਗਿਆਨ ਦਾ ਕੋਈ ਰੂਪ ਰੰਗ ਰੇਖ ਨਹੀਂ ਹੁੰਦਾ, ਪਰ ਜਿਵੇਂ ਜਿਵੇਂ ਆਪਾਂ ਗਿਆਨ ਹਾਸਲ ਕਰਦੇ ਹਾਂ ਤਾਂ ਉਸੇ ਗਿਆਨ ਦੀ ਧਾਰਾ ਵਿੱਚ ਵਹਿੰਦੇ ਹੋਏ ਕੋਈ ਡਾਕਟਰ ਬਣ ਜਾਂਦਾ, ਕੋਈ ਮਾਸਟਰ ਬਣ ਜਾਂਦਾ, ਕੋਈ ਫਿਲਾਸਫਰ ਬਣ ਜਾਂਦਾ, ਕੋਈ ਸੰਤ ਬਣ ਜਾਂਦਾ। ਤੇ ਉਹ ਜਿਹੜਾ ਗਿਆਨ ਮੂਰਤ ਹੈ, ਉਹਦੇ ਰਾਹੀਂ ਵੀ ਉਹ ਪਰਮਾਤਮਾ ਦੇ ਦਰਸ਼ਨ ਜਿਹੜੇ ਹੋਣੇ ਮੰਨੇ ਜਾਂਦੇ ਨੇ। ਤੇ ਇਸ ਨੂੰ ਅਸੀਂ ਕਹਿੰਦੇ ਹਾਂ ਚਿੱਤਰ ਦਰਸ਼ਨ। ਤੀਜੇ ਨੰਬਰ ਤੇ ਸੁਪਨ ਦਰਸ਼ਨ ਜਿਹੜੇ ਆ, ਉਹ ਮੰਨੇ ਜਾਂਦੇ ਨੇ। ਸੁਪਨੇ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਹੋਣੇ। ਤੇ ਗੁਰੂ ਪਾਤਸ਼ਾਹ ਜੀ ਬਹੁਤ ਸਾਰੇ ਗੁਰਬਾਣੀ ਦੇ ਵਿੱਚ ਐਸੇ ਪ੍ਰਮਾਣ ਦਿੰਦੇ ਨੇ, ਸੁਣ ਸਖੀਏ ਮੇਰੀ ਨੀਂਦ ਭਲੀ, ਮੈਂ ਆਪਨੜਾ ਪਿਰ ਮਿਲਿਆ। ਵੀ ਮੇਰੀ ਨੀਂਦ ਚੰਗੀ ਭਾਗਾਂ ਵਾਲੀ ਹੋ ਗਈ ਹੈ ਕਿ ਮੈਨੂੰ ਉਸ ਦੇ ਵਿੱਚ ਪਰਮਾਤਮਾ ਦੇ ਦੀਦਾਰ ਹੋ ਗਏ ਨੇ। ਇਸ ਤਰ੍ਹਾਂ ਭਾਈ ਗੁਰਦਾਸ ਜੀ ਦਾ ਇੱਕ ਕਵਿਤ ਹੈ, ਸੁਪਨ ਚਰਿੱਤਰ ਚਿੱਤਰ ਬਾਨਕ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ, ਜਿਸ ਦੇ ਵਿੱਚ ਭਾਈ ਸਾਹਿਬ ਜੀ ਨੇ ਬੜਾ ਸੋਹਣਾ ਵਿਖਿਆਨ ਕੀਤਾ ਹੈ ਕਿ ਪਰਮਾਤਮਾ ਦੇ ਮੈਨੂੰ ਸੁਪਨੇ ਦੇ ਵਿੱਚ ਦਰਸ਼ਨ ਹੋਏ ਤੇ ਉਹਨਾਂ ਦਰਸ਼ਨਾਂ ਨੂੰ ਉਸ ਕਵਿਤ ਦੇ ਵਿੱਚ ਉਹ ਬਿਆਨ ਵੀ ਕਰਦੇ ਨੇ। ਤੇ ਗੁਰਬਾਣੀ ਦੇ ਵਿੱਚ ਹੋਰ ਬਹੁਤ ਸਾਰੇ ਪ੍ਰਮਾਣ ਮਿਲ ਜਾਂਦੇ ਨੇ, ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਹੇ ਵਾਹਿਗੁਰੂ, ਮੈਨੂੰ ਤੇਰੇ ਸੁਪਨੇ ਦੇ ਵਿੱਚ ਦਰਸ਼ਨ ਹੋਏ, ਪਰ ਉਸ ਤੋਂ ਬਾਅਦ ਸੁਪਨਾ ਟੁੱਟ ਜਾਣ ਤੋਂ ਬਾਅਦ ਮੈਂ ਉਹਨਾਂ ਦਰਸ਼ਨਾਂ ਤੋਂ ਵਾਂਝਾ ਹੋ ਗਿਆ।
ਗੁਰਬਾਣੀ ਅਨੁਸਾਰ ਸੁਪਨਾ ਜਿਹੜਾ ਹੈ, ਉਹਨੂੰ ਕਿਹਾ ਗਿਆ ਸੁਪਨ ਮਨੋਰਥ ਬਿਰਥੇ ਸਭ ਕਾਜ। ਭਾਵੇਂ ਸੁਪਨੇ ਦੇ ਕਾਰਜ ਜਿਹੜੇ ਉਹਨਾਂ ਨੂੰ ਵਿਅਰਥ ਮੰਨਿਆ ਗਿਆ, ਉਹਨਾਂ ਨੂੰ ਕਾਲਪਨਿਕ ਮੰਨਿਆ ਗਿਆ, ਪਰ ਗੁਰਬਾਣੀ ਦੇ ਵਿੱਚ ਸਤਿਗੁਰੂ ਨੇ ਇਹ ਵੀ ਫਰਮਾਨ ਦਿੱਤਾ ਹੈ ਕਿ ਜਾਗਨ ਤੇ ਸੁਪਨਾ ਭਲਾ ਬਸੀਐ ਪ੍ਰਭ ਸੰਗ। ਜੇ ਸਾਨੂੰ ਸੁਪਨੇ ਦੇ ਵਿੱਚ ਪਰਮਾਤਮਾ ਦਾ ਸੰਗ ਮਿਲ ਜਾਂਦਾ, ਉਹਦਾ ਦੀਦਾਰ ਹੋ ਜਾਂਦਾ, ਤਾਂ ਉਹ ਜਾਗਣ ਦੇ ਨਾਲੋਂ ਵੀ ਉਹ ਸੁਪਨਾ ਭਲਾ ਹੈ, ਉਹ ਚੰਗਾ ਹੈ। ਤਾਂ ਇਸ ਲਈ ਗੁਰਬਾਣੀ ਦੇ ਵਿੱਚ ਬਹੁਤ ਗੁਰੂ ਪਾਤਸ਼ਾਹ ਨੇ ਉਦਾਹਰਨਾਂ ਦੇ ਦੇ ਕੇ ਸਾਨੂੰ ਸੁਪਨੇ ਦੇ ਦਰਸ਼ਨਾਂ ਦੀਆਂ ਵੀ ਸਮਝਾਇਆ ਕਿ ਸੁਪਨ ਦਰਸ਼ਨ ਜਿਹੜੇ ਆ, ਉਹਨਾਂ ਨੂੰ ਐਵੇਂ ਨਹੀਂ ਲੈਣਾ ਚਾਹੀਦਾ। ਜਿਵੇਂ ਕਬੀਰ ਸਾਹਿਬ ਕਹਿੰਦੇ ਨੇ ਕਿ ਸੁਪਨੇ ਹੂੰ ਬਰੜਾਏ ਕੈ ਜਿਹ ਮੁਖ ਨਿਕਸੈ ਰਾਮ, ਤਾਂ ਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਜੇ ਕੋਈ ਸੁਪਨੇ ਦੇ ਵਿੱਚ ਬੜਬੜਾ ਉੱਠਦਾ ਹੈ ਤੇ ਉੱਚੀ ਉੱਚੀ ਬੋਲ ਪੈਂਦਾ ਹੈ ਤੇ ਪਰਮਾਤਮਾ ਦਾ ਨਾਮ ਜਪਣ ਲੱਗ ਜਾਂਦਾ ਹੈ, ਰਾਮ ਰਾਮ ਕਹਿਣ ਲੱਗ ਜਾਂਦਾ ਹੈ, ਤੇ ਕਬੀਰ ਸਾਹਿਬ ਨਿਮਰਤਾ ਵਿੱਚ ਕਹਿੰਦੇ ਨੇ ਕਿ ਮੇਰੇ ਤਨ ਦੀਆਂ ਜਿਹੜੀਆਂ ਜੁੱਤੀਆਂ ਬਣਾ ਕੇ ਮੈਂ ਉਸ ਦੇ ਪੈਰਾਂ ਵਿੱਚ ਪਾਉਣ ਨੂੰ ਤਿਆਰ ਹਾਂ, ਕਿਉਂਕਿ ਇਹ ਜਿਹੜੀ ਅਵਸਥਾ ਹੈ, ਇਹ ਜਿਹੜੀ ਸਿਚੁਏਸ਼ਨ ਹੈ, ਇਹ ਅਭਿਆਸ ਦੇ ਨਾਲ, ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਬਣਦੀ ਹੈ। ਚੌਥੇ ਤਰ੍ਹਾਂ ਦੇ ਜਿਹੜੇ ਦਰਸ਼ਨ ਮੰਨੇ ਗਏ ਨੇ, ਉਹ ਨੇ ਪ੍ਰਤੱਖ ਦਰਸ਼ਨ। ਅਦਿਸ਼ਟ ਅਗੋਚਰ ਅਲਖ ਨਿਰੰਜਨ, ਸੋ ਗੁਰਮੁਖ ਦੇਖਿਆ ਆਖੀਂ। ਅੱਖਾਂ ਦੇ ਨਾਲ, ਅਦਿਸ਼ਟ ਦਾ ਮਤਲਬ ਜਿਹੜਾ ਦਿਸਦਾ ਨਹੀਂ ਉਸ ਨੂੰ, ਜਿਹੜਾ ਅਗੋਚਰ ਸਾਡੀਆਂ ਇੰਦਰੀਆਂ ਤੋਂ ਸਾਡੇ ਗੋਚਰਾ ਨਹੀਂ, ਜਿਹੜਾ ਸਾਡੀਆਂ ਇੰਦਰੀਆਂ ਦੇ, ਅੱਖਾਂ ਦੇ, ਕੰਨਾਂ ਦੇ, ਨੱਕ ਦੇ ਜਾਂ ਬੋਲਣ ਦੇ, ਇਹਨਾਂ ਸਾਰੇ ਸਾਧਨਾਂ ਦੇ ਰਾਹੀਂ ਸਾਡੀ ਪਕੜ ਵਿੱਚ ਨਹੀਂ ਆਉਂਦਾ। ਅਦਿਸ਼ਟ ਅਗੋਚਰ ਅਲੱਖ, ਲਖਿਆ ਜਿਸ ਨੂੰ ਲਖਿਆ ਨਹੀਂ ਜਾ ਸਕਦਾ, ਭਾਵ ਜਿਸ ਦੀ ਕੀਮਤ ਹੀ ਨਹੀਂ ਜਾਣੀ ਜਾ ਸਕਦੀ, ਜਿਸ ਬਾਰੇ ਅਸੀਂ ਕੁਝ ਬਿਆਨ ਹੀ ਨਹੀਂ ਕਰ ਸਕਦੇ। ਅਦਿਸ਼ਟ ਅਗੋਚਰ ਅਲਖ ਨਿਰੰਜਨ। ਨਿਰੰਜਨ ਦਾ ਮਤਲਬ ਹੈ ਜਿਹੜਾ ਮਾਇਆ ਦੀ ਕਾਲਸ ਤੋਂ ਰਹਿਤ ਹੈ, ਨਿਰੰਜਨ। ਤੋ ਗੁਰੂ ਪਾਤਸ਼ਾਹ ਫਿਰ ਫਰਮਾਨ ਕਰਦੇ ਨੇ, ਸੋ ਗੁਰਮੁਖ ਦੇਖਿਆ ਆਖੀਂ। ਗੁਰਮੁਖ ਦਾ ਭਾਵ ਹੈ ਗੁਰੂ ਦੇ ਰਾਹੀਂ, ਗੁਰੂ ਦੇ ਗਿਆਨ ਦੇ ਰਾਹੀਂ ਉਸ ਨੂੰ ਅੱਖਾਂ ਦੇ ਰਾਹੀਂ ਮੈਂ ਦੇਖ ਲਿਆ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਥਾਂ ਤੇ ਇਹ ਵੀ ਬਖਸ਼ਿਸ਼ ਕਰਦੇ ਨੇ, ਤੂੰ ਸਭਨੀ ਥਾਈਂ ਜਿੱਥੇ ਹੋਂ ਜਾਈ ਸਾਚਾ ਸਿਰਜਣਹਾਰ ਜੀਉ। ਮੈਂ ਜਿੱਥੇ ਵੀ ਜਾਂਦਾ ਹਾਂ, ਮੈਨੂੰ ਤੂੰ ਹੀ ਤੂੰ ਨਜ਼ਰ ਆਉਂਦਾ ਹੈ। ਫਿਰ ਦਸਵੇਂ ਪਾਤਸ਼ਾਹ ਕਹਿੰਦੇ ਨੇ, ਜਲਸ ਤੂੰ ਹੀ ਥਲਸ ਤੂੰ ਹੀ, ਉਰੇ ਹਰੀ ਅਬੇ ਹਰੀ। ਬਹੁਤ ਸਾਰੇ ਐਸੇ ਪ੍ਰਮਾਣ ਜਿਹੜੇ ਨੇ ਉਹ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਂ ਨੇ ਦਿੱਤੇ ਨੇ। ਤੋ ਇਸ ਕਰਕੇ ਦਰਸ਼ਨ ਦੀ ਜਿਹੜੀ ਫਿਲਾਸਫੀ ਹੈ, ਦਰਸ਼ਨ ਦੇ ਬਾਰੇ ਵਿੱਚ ਭਾਈ ਗੁਰਦਾਸ ਜੀ ਨੇ ਜਦੋਂ ਮਨ ਬੁੱਧੀ ਤੋਂ ਉੱਪਰ ਜਾ ਕੇ ਜਦੋਂ ਸਾਡੀ ਸੁਰਤ ਇਕਾਗਰ ਹੁੰਦੀ ਹੈ, ਕਿਉਂਕਿ ਜਦੋਂ ਅਸੀਂ ਮਨ ਰਾਹੀਂ ਦਰਸ਼ਨਾਂ ਦੀ ਗੱਲ ਕਰਦੇ ਹਾਂ ਤਾਂ ਉਹ ਕਾਲਪਨਿਕ ਹੁੰਦੇ ਆ, ਕਿਉਂਕਿ ਮਨ ਜਿਹੜਾ ਸਾਡਾ ਇੱਕ ਵਹਾਅ ਹੈ। ਮਨ ਇੱਦਾਂ ਹੈ ਜਿਵੇਂ ਇੱਕ ਝਰਨਾ ਵਹਿ ਰਿਹਾ ਹੋਵੇ ਤੇ ਉਹ ਝਰਨੇ ਦਾ ਪਾਣੀ ਨਿਕਲੀ ਜਾਂਦਾ, ਡਿੱਗੀ ਜਾਂਦਾ, ਚੱਲੀ ਜਾਂਦਾ, ਕਿਤੇ ਟਿਕਾਊ ਨਹੀਂ। ਤੇ ਜਿਹੜਾ ਸਾਡੀ ਇਕਾਗਰਤਾ, ਉਹ ਜਿਵੇਂ ਇੱਕ ਥਾਂ ਤੇ ਪੱਥਰ ਪਿਆ, ਉਹ ਇੱਕ ਥਾਂ ਤੇ ਖੜ੍ਹਾ ਹੋਇਆ। ਜਦੋਂ ਸਾਡੀ ਇਕਾਗਰਤਾ ਬਣ ਜਾਂਦੀ ਹੈ ਤਾਂ ਸਾਡਾ ਜਿਹੜਾ ਉਹ ਅਸਲੀ ਦਰਸ਼ਨ ਜਿਹੜਾ ਉਦੋਂ ਸ਼ੁਰੂ ਹੁੰਦਾ ਹੈ। ਤਾਂ ਜਿਹਨੂੰ ਭਾਈ ਗੁਰਦਾਸ ਜੀ ਨੇ ਇੱਕ ਕਬਿਤ ਦੇ ਵਿੱਚ ਕਲਮਬੰਦ ਕੀਤਾ, ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਤੋ ਇਸ ਤਰ੍ਹਾਂ ਜੋ ਗੁਰੂ ਪਾਤਸ਼ਾਹ ਜੀ ਦੇ ਇਹਨਾਂ ਦਰਸ਼ਨਾਂ ਦੀ ਫਿਲਾਸਫੀ ਦੀ ਵਿਚਾਰ ਆਪਾਂ ਅੱਗੇ ਚੱਲ ਕੇ ਵੀ ਇਸ ਨੂੰ ਹੋਰ ਵਿਸਤਾਰ ਨਾਲ ਕਰਨ ਦਾ ਯਤਨ ਕਰਾਂਗੇ। ਅੱਜ ਇੰਨਾ ਹੀ ਕਿ ਜਿਹੜੇ ਦਰਸ਼ਨ ਨੇ ਉਹ ਕਿੰਨੀ ਪ੍ਰਕਾਰ ਦੇ ਹੁੰਦੇ ਨੇ। ਕੇਵਲ ਅੱਖਾਂ ਦੇ ਨਾਲ ਦੇਖ ਲੈਣਾ ਹੀ ਆਪਾਂ ਉਸ ਨੂੰ ਦਰਸ਼ਨ ਨਹੀਂ ਕਹਿ ਸਕਦੇ। ਕੰਨਾਂ ਨਾਲ ਸੁਣਨਾ, ਮਹਿਸੂਸ ਕਰਨਾ, ਉਹਦੇ ਚਰਿੱਤਰ ਨੂੰ, ਚਿੱਤਰ ਨੂੰ ਦੇਖ ਕੇ ਜੋ ਮਹਿਸੂਸ ਕਰਨਾ, ਉਹ ਵੀ ਦਰਸ਼ਨ ਹੀ ਕਹਿਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।